ਰਾਜੇ ਮਹਾਰਾਜਿਆਂ ਨੂੰ ਰਾਜੇ ਮਹਾਰਾਜਿਆਂ ਨੂੰ ਸ਼ਿਕਾਰ ਦਾ ਸ਼ੌਂਕ ਹੁੰਦਾ ਤੇ ਇੱਕ ਰਾਜਾ ਸ਼ਿਕਾਰ ਖੇਡਣ ਚਲਾ ਗਿਆ ਜੰਗਲ ਵਿੱਚ। ਇੰਨਾ ਮਸਤ ਹੋ ਗਿਆ ਸ਼ਿਕਾਰ ਖੇਡਣ 'ਚ ਕਿ ਇਹਨੂੰ ਪਤਾ ਹੀ ਨਹੀਂ ਲੱਗਿਆ ਕਿ ਜੰਗਲ 'ਚ ਕਿੰਨਾ ਕੁ ਅੰਦਰ ਤੱਕ ਉਹ ਚਲਾ ਗਿਆ। ਤੇ ਜਦੋਂ ਸ਼ਾਮ ਹੋਈ ਤੇ ਇਹਨੇ ਦੇਖਿਆ ਹੁਣ ਵਾਪਸ ਵੀ ਮੁੜਨਾ, ਤੇ ਵਾਪਸ ਮੁੜਨਾ ਔਖਾ ਸੀਗਾ, ਰਸਤੇ 'ਚ ਜੰਗਲੀ ਜਾਨਵਰ ਤੇ ਭਿਆਨਕ ਰਾਤ। ਤੇ ਉਹਨੇ ਇੱਧਰ ਉੱਧਰ ਦੇਖਿਆ, ਉਹਨੂੰ ਰੋਸ਼ਨੀ ਜਿਹੀ ਦਿਖੀ, ਉਹ ਰੋਸ਼ਨੀ ਵੱਲ ਚੱਲ ਪਿਆ। ਜਦੋਂ ਜਾ ਕੇ ਦੇਖਿਆ, ਇੱਕ ਪੁਰਾਣਾ ਜਿਹਾ ਘਰ ਸੀਗਾ, ਉਹਦੇ ਬਾਹਰ ਉਹ ਰੋਸ਼ਨੀ ਦੀਵਾ ਦੀਵੇ ਦੀ ਸੀਗੀ, ਦੀਵਾ ਮੱਚ ਰਿਹਾ ਸੀ। ਦਰਵਾਜ਼ਾ ਖੜਕਾਇਆ, ਅੰਦਰੋਂ ਬੋਲਿਆ ਇੱਕ ਬੰਦਾ, ਹਾਂ ਭਾਈ, ਕੀ ਗੱਲ ਹੈ? ਕਹਿਣ ਲੱਗਾ, ਜੀ ਮੈਂ ਰਾਹੀ ਹਾਂ, ਇਸ ਤਰ੍ਹਾਂ ਰਸਤਾ ਭੁੱਲ ਗਿਆ ਸੀਗਾ, ਰਾਤ ਕੱਟਣੀ ਚਾਹੁੰਦਾ, ਵੀ ਹੋਰ ਕੋਈ ਟਿਕਾਣਾ ਨਹੀਂ ਮੈਨੂੰ ਦਿਖਿਆ। ਚਲੋ ਉਸ ਬੰਦੇ ਨੇ ਅੰਦਰ ਬੁਲਾਇਆ ਜੀ, ਖਾਣ ਪੀਣ ਨੂੰ ਦਿੱਤਾ, ਸੌਣ ਨੂੰ ਬਿਸਤਰਾ ਦਿੱਤਾ। ਜਦੋਂ ਸਵੇਰ ਹੋਈ, ਰਾਜਾ ਜਾਣ ਲੱਗਿਆ, ਉਹਦਾ ਧੰਨਵਾਦ ਕਰੇ। ਕਹਿਣ ਲੱਗਾ, ਫਿਰ ਸੱਚ ਸੱਚ ਦੱਸਣ ਲੱਗਿਆ ਕਿ ਮੈਂ ਫਲਾਣੀ ਥਾਂ ਦਾ ਇਸ ਤਰ੍ਹਾਂ ਰਾਜਾ ਤੇ ਰਾ ਸ਼ਿਕਾਰ ਖੇਡਦਾ ਰਸਤਾ ਭੁੱਲ ਗਿਆ ਸੀ, ਤੂੰ ਮੇਰੀ ਰਾਤ ਕਟਾਈ ਹੈ, ਤੂੰ ਮੇਰਾ ਪੱਕਾ ਮਿੱਤਰ ਹੈ, ਜੋ ਤੂੰ ਚਾਹੇ ਉਹ ਮੰਗ ਸਕਦਾ, ਮੈਂ ਤੈਨੂੰ ਹਰ ਇੱਕ ਚੀਜ਼ ਦੇ ਸਕਦਾ, ਮਹਿਲ ਮਾੜੀਆਂ, ਰਥ ਘੋੜੇ। ਉਹ ਬੰਦਾ ਕਹਿਣ ਲੱਗਾ, ਜੀ ਮੈਂ ਸੰਤੁਸ਼ਟ ਹਾਂ ਮੇਰੀ ਜ਼ਿੰਦਗੀ 'ਚ, ਮੈਨੂੰ ਕੁਛ ਵੀ ਨਹੀਂ ਚਾਹੀਦਾ। ਰਾਜਾ ਕਹਿੰਦਾ ਵੀ ਆਹ ਲੈ, ਫਿਰ ਵੀ ਇੱਕ ਚਿੱਠੀ ਰੱਖ ਲੈ ਮੇਰੀ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਪਈ, ਇੱਕ ਚਿੱਠੀ ਲਿਖ ਕੇ ਦਿੱਤੀ, ਜਦੋਂ ਵੀ ਤੈਨੂੰ ਲੋੜ ਪਏ ਭਵਿੱਖ ਦੇ ਵਿੱਚ, ਤੂੰ ਨਿਰਸੰਕੋਚ ਮੇਰੇ ਮਹਿਲ 'ਚ ਆ ਜੀਂ, ਮੈਂ ਤੈਨੂੰ ਮਿੱਤਰ ਜਾਣ ਕੇ ਤੇਰੀ ਸਹਾਇਤਾ ਕਰਾਂਗਾ। ਉਹ ਬੰਦੇ ਨੇ ਚਲੋ ਧੰਨਵਾਦ ਕੀਤਾ ਰਾਜੇ ਦਾ ਦੇ ਚਿੱਠੀ ਦੇਣ ਲਈ, ਰਾਜੇ ਨੇ ਉਹਦਾ ਰਾਤ ਕਟਾਉਣ ਲਈ ਧੰਨਵਾਦ ਕੀਤਾ। ਰਾਜਾ ਵਿਦਾ ਹੋ ਗਿਆ। ਉਹਨੇ ਉਹ ਚਿੱਠੀ ਆਪਣੇ ਕਿਸੇ ਕੋਨੇ 'ਚ ਰੱਖਤੀ, ਘਰ ਦੇ ਵਿੱਚ ਛੁਪਾ ਕੇ। ਕਈ ਸਾਲ ਬੀਤ ਗਏ, ਉਹ ਬੰਦੇ ਦੇ ਨਾ ਗਰੀਬੀ ਆ ਗਈ ਘਰ 'ਚ, ਯਾਨੀ ਕਿ ਖਾਣ ਦਾ ਡੰਗ ਸਾਰਨਾ ਨੂੰ ਬਹੁਤ ਔਖਾ ਹੋ ਗਿਆ। ਉਹਨੇ ਘਰ 'ਚ ਇੱਧਰ ਉੱਧਰ ਦੇਖਣ ਲੱਗਾ ਕਿ ਕੋਈ ਚੀਜ਼ ਇਹੋ ਜਿਹੀ ਛਪਾਈ ਹੋਈ ਲੱਭ ਜੇ ਜਿਹਨੂੰ ਵੇਚ ਕੇ ਮੈਂ ਚਾਰ ਡੰਗ ਸਾਰ ਲਾਂ। ਤੇ ਉਹਦੇ ਹੱਥ ਉਹ ਕਾਗਜ਼ ਦਾ ਟੁਕੜਾ ਲੱਗਿਆ। ਜਦੋਂ ਕਾਗਜ਼ ਉਹਨੇ ਪੜ੍ਹ ਕੇ ਦੇਖਿਆ, ਉਹਨੂੰ ਸਾਰਾ ਚੇਤਾ ਆ ਗਿਆ, ਇਹ ਤਾਂ ਫਲਾਣੇ ਫਲਾਣੇ ਰਾਜੇ ਦੀ ਚਿੱਠੀ ਆ, ਬਣ ਗਈ ਗੱਲ, ਬਣ ਗਈ ਗੱਲ। ਉਹ ਉਸ ਰਾਜ ਦਰਬਾਰ 'ਚ ਪਹੁੰਚਿਆ, ਸਿਪਾਹੀਆਂ ਨੂੰ ਚਿੱਠੀ ਦਿਖਾਈ ਤੇ ਸਿਪਾਹੀਆਂ ਨੇ ਅਦਾ ਕੀਤਾ ਉਸ ਨੂੰ, ਪ੍ਰਣਾਮ ਕੀਤਾ ਜੋ ਵੀ ਉੱਥੇ ਦਾ ਹੈ ਸੀ, ਤੇ ਉਹਨੂੰ ਸਿੱਧਾ ਲੈ ਕੇ ਰਾਜੇ ਦੇ ਮਹਿਲ ਵੱਲ ਚਲੇ ਗਏ, ਕਕਸ਼ ਵੱਲ। ਜਦੋਂ ਜਾ ਕੇ ਦੇਖਿਆ, ਰਾਜਾ ਆਪਣੀ ਪਾਠ ਪੂਜਾ ਲਈ ਗਿਆ ਹੋਇਆ ਸੀਗਾ। ਉਹਨਾਂ ਉਹ ਕਹਿਣ ਲੱਗਾ ਵੀ ਉੱਥੇ ਹੀ ਲੈ ਚਲੋ ਜਿੱਥੇ ਰਾਜਾ ਗਿਆ ਹੋਇਆ, ਵੀ ਉਹ ਤਾਂ ਮੇਰਾ ਮਿੱਤਰ ਹੈ। ਤੇ ਉਹਨਾਂ ਨੇ ਵੀ ਚਿੱਠੀ ਦੇਖੀ ਵੀ ਹਾਂ, ਇਹ ਤਾਂ ਖਾਸ ਮਿੱਤਰ ਹੈ ਰਾਜੇ ਦਾ, ਉਹਨੂੰ ਉੱਥੇ ਹੀ ਲੈ ਗਏ।
ਜਦੋਂ ਜਾ ਕੇ ਉਸਨੇ ਦੇਖਿਆ ਤੇ ਰਾਜਾ ਇਸ ਤਰ੍ਹਾਂ ਹੱਥ ਕਰਕੇ ਕਹਿ ਰਿਹਾ ਸੀ, ਓ ਰੱਬਾ, ਹੇ ਪਰਮਾਤਮਾ, ਮੈਨੂੰ ਬਹੁਤ ਕੁਛ ਦੇ, ਇੰਨਾ ਧਨ ਦੇ, ਦੌਲਤ ਦੇ, ਤਾਂ ਕਿ ਮੈਂ ਆਪਣੀ ਪਰਜਾ 'ਚ ਵੰਡ ਦੇਵਾਂ ਤੇ ਪਰਜਾ ਮੇਰੀ ਖੁਸ਼ ਹੋ ਜਾਵੇ, ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰੇ। ਤੇ ਜਦੋਂ ਉਸਨੇ ਗੱਲ ਸੁਣੀ ਨਾ, ਉਹ ਉੱਥੇ ਹੀ ਚਲਾ ਗਿਆ, ਮਿਲਿਆ ਨਹੀਂ। ਤੇ ਜਦੋਂ ਸਾਰੀ ਗੱਲ ਦਾ ਰਾਜੇ ਨੂੰ ਪਤਾ ਲੱਗਿਆ ਤੇ ਰਾਜੇ ਨੇ ਦੇਖਿਆ ਵੀ ਹੋ ਸਕਦਾ ਕਿਸੇ ਸਿਪਾਹੀ ਨੇ ਬਦਸਲੂਕੀ ਕੀਤੀ ਹੋਵੇ। ਰਾਜੇ ਨੇ ਤੁਰੰਤ ਫੌਰੀ ਫੌਰੀ ਹੁਕਮ ਜਾਰੀ ਕਰਤੇ ਕਿ ਉਸ ਬੰਦੇ ਨੂੰ ਮੇਰੇ ਕੋਲ ਹਾਜ਼ਰ ਕਰੋ ਲਿਆਣ ਕੇ। ਜਦੋਂ ਹਾਜ਼ਰ ਕੀਤਾ, ਰਾਜੇ ਨੇ ਪੁੱਛਿਆ, ਹਾਂ ਮਿੱਤਰ, ਵੀ ਤੂੰ ਚਿੱਠੀ ਵੀ ਸੁੱਟ ਗਿਆ, ਵੀ ਇੱਥੋਂ ਪੁੱਠਾ ਵੀ ਮੁੜ ਗਿਆ, ਵੀ ਗੱਲ ਕੀ ਆ? ਕਹਿਣ ਲੱਗਾ, ਜੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਆ, ਜਦੋਂ ਮੈਂ ਆਇਆ ਸੀ ਤੁਸੀਂ ਕਹਿ ਰਹੇ ਸੀ ਕੁਛ ਮੰਗ ਰਹੇ ਸੀ ਰੱਬ ਤੋਂ। ਰਾਜਾ ਕਹਿਣ ਲੱਗਾ, ਸਾਰੀ ਦੁਨੀਆ ਮੰਗਦੀ ਆ, ਵੀ ਇਹਦੇ ਵਿੱਚ ਕੀ ਬੁਰਾਈ ਆ? ਉਹ ਕਹਿਣ ਲੱਗਾ, ਜੀ ਬੁਰਾਈ ਕੋਈ ਨਹੀਂ, ਗੱਲ ਅਸਲੀ ਪੁਆਇੰਟ ਦੀ ਤੇ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਜੇ ਤੁਸੀਂ ਲੱਖਾਂ ਰੁਪਏ ਰੱਬ ਤੋਂ ਮੰਗ ਰਹੇ ਸੀ, ਧਨ ਦੌਲਤ ਜਾਗੀਰਾਂ ਮੰਗ ਰਹੇ ਸੀ, ਤੁਹਾਡੀ ਮੰਗ ਤਾਂ ਬਹੁਤ ਵੱਡੀ ਆ ਤੇ ਮੇਰੀ ਮੰਗ ਤਾਂ ਬਹੁਤ ਛੋਟੀ ਆ। ਕਹਿਣ ਲੱਗਾ, ਮੈਨੂੰ ਸਮਝ ਨਹੀਂ ਆਈ ਗੱਲ। ਰਾਜਾ ਕਹਿਣ ਲੱਗਾ ਤੇ ਉਸਨੇ ਕਿਹਾ, ਦੇਖ ਰਾਜਨ, ਦੇਖ ਮਿੱਤਰ, ਤੂੰ ਵੀ ਰੱਬ ਕੋਲੋਂ ਮੰਗ ਰਿਹਾ, ਅੱਗੋਂ ਮੈਂ ਤੇਰੇ ਕੋਲੋਂ ਮੰਗਾਂ। ਜੇ ਤੈਨੂੰ ਰੱਬ ਦੇ ਸਕਦਾ ਤੇ ਮੈਨੂੰ ਕਿਹੜਾ ਜਵਾਬ ਦੇਗਾ? ਇਸ ਕਰਕੇ ਮੈਂ ਸੋਚਿਆ ਵੀ ਮੈਂ ਵੀ ਰੱਬ ਕੋਲੋਂ ਹੀ ਮੰਗਾਂਗਾ। ਹਾਂ, ਬਸ ਫਰਕ ਰਾਜਾ ਤੇਰੇ ਤੇ ਮੇਰੇ 'ਚ ਇੰਨਾ ਗਾ ਵੀ ਮੈਂ ਛੋਟਾ ਮੰਗਤਾ ਤੇ ਤੂੰ ਵੱਡਾ ਮੰਗਤਾ। ਤੂੰ ਜ਼ਿਆਦਾ ਮੰਗ ਰਿਹਾ, ਤੂੰ ਵੱਡਾ, ਤੇ ਮੈਂ ਥੋੜ੍ਹਾ ਮੰਗ ਰਿਹਾ, ਮੈਂ ਛੋਟਾ। ਰਾਜੇ ਨੂੰ ਸਾਰੀ ਗੱਲ ਦੀ ਸਮਝ ਜਦੋਂ ਆਈ, ਫਿਰ ਕਹਿਣ ਲੱਗਾ, ਕੋਈ ਗੱਲ ਨਹੀਂ ਮਿੱਤਰ, ਤੇਰੀ ਗੱਲ ਬਿਲਕੁਲ ਸਹੀ ਆ, ਪਰ ਤੂੰ ਮੇਰੇ ਹੁਣ ਦਰਬਾਰ 'ਚ ਆਇਆ ਸੀ, ਤੂੰ ਆਪਣਾ ਮਿੱਤਰ ਸਮਝ ਕੇ ਮੇਰੇ ਕੋਲ ਆਇਆ ਸੀ, ਹੁਣ ਮੇਰਾ ਫਰਜ਼ ਹੈ ਕਿ ਮੈਂ ਮਿੱਤਰ ਬਣ ਕੇ ਤੇਰੀ ਕੁਛ ਨਾ ਕੁਛ ਸਹਾਇਤਾ ਕਰਾਂ। ਤੇ ਰਾਜੇ ਨੇ ਉਹਦੀ ਸਹਾਇਤਾ ਕੀਤੀ ਤੇ ਉਹ ਖੁਸ਼ੀ-ਖੁਸ਼ੀ ਉਹਨੂੰ ਵਿਦਾ ਕੀਤਾ। ਲੋ ਜੀ, ਇਹ ਗੱਲ ਰਾਜੇ ਦੀ ਤੇ ਉਹਦੀ ਬੰਦੇ ਦੀ ਨਹੀਂ, ਇਹ ਆਪਣੇ ਤੇ ਵੀ ਢੁਕਦੀ ਆ ਕਿ ਆਪਾਂ ਜਿੰਨਾ ਹੋ ਸਕੀਏ ਉਸ ਰੱਬ ਕੋਲੋਂ ਮੰਗੀਏ, ਜਿਹੜਾ ਦੇ ਕੇ ਭੁੱਲ ਜਾਂਦਾ। ਬੰਦੇ ਦਾ ਦਿਆ ਆਪਾਂ ਨੂੰ ਵਾਪਸ ਕਰਨਾ ਪੈਣਾ। ਤੋ ਜਿੰਨਾ ਹੋ ਸਕੇ ਰੱਬ ਤੋਂ ਮੰਗੀਏ, ਕਿਉਂਕਿ ਬੰਦੇ ਤੋਂ ਅਸੀਂ ਲੈ ਲਾਂਗੇ, ਦੇਣਾ ਤਾਂ ਫਿਰ ਵੀ ਪੈਣਾ, ਤੇ ਰੱਬ ਜਿਸ ਨੂੰ ਵੀ ਦਿੰਦਾ ਦੁਬਾਰਾ ਲੈਂਦਾ ਨਹੀਂ। ਇਸ ਕਰਕੇ ਸਭ ਤੋਂ ਵੱਡਾ ਦਾਤਾ ਉਹ ਹੈ। ਜੇ ਸਾਡਾ ਰੱਬ ਵੱਲੋਂ ਸਰਦਾ ਤਾਂ ਬਹੁਤ ਵਧੀਆ। ਵੀਡੀਓ ਸੋਹਣੀ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਅੱਗੇ ਤੋਂ ਵੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੇ ਤੁਹਾਨੂੰ ਇਹਨਾਂ ਵੀਡੀਓ 'ਚੋਂ ਕੁਛ ਨਾ ਕੁਛ ਮਿਲੇਗਾ, ਕੋਈ ਮੋਰਲ ਮਿਲੇਗਾ ਤੇ ਸਿੱਟਾ ਮਿਲੇਗਾ। ਐਂਟਰਟੇਨ ਦੀ ਆ ਜਿੱਥੇ ਸੌ ਵੀਡੀਓ ਸ਼ੇਅਰ ਕਰਦੇ ਹੋ, ਇੱਕ ਵਧੀਆ ਵੀਡੀਓ ਵੀ ਸ਼ੇਅਰ ਕਰਿਆ ਕਰੋ।